ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਏਕ ਉਤਮ ਪੰਥ ਸੁਣਿਓ ਗੁਰ ਸੰਗਤ, ਤੈ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਧਾਰਿਆ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ। ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ, ਧੰਨਤਾ ਦੇ ਯੋਗ ਵਡਭਾਗੇ ਹੋ। ਮਹਾਰਾਜ ਮਿਹਰ ਕਰਨ, ਦਇਆ ਕਰਨ। ਗੁਰ ਕੁੰਜੀ ਪਾਓ ਨਿਵਲ ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਗ ਨ ਉਘੜੈ ਅਵਰ ਨ ਕੁੰਜੀ ਹੱਥ। ਗੁਰੂ ਪਾਤਸ਼ਾਹ ਦੇ ਕੋਲ ਇੱਕ ਕੁੰਜੀ ਹੈ, ਕੁੰਜੀ ਦਰਵਾਜ਼ੇ ਨੂੰ ਖੋਲ੍ਹਣ ਦੀ। ਕਿਹੜਾ ਦਰਵਾਜ਼ਾ? ਬੱਜਰ ਕਪਾਟ ਦਾ ਦਰਵਾਜ਼ਾ। ਇਹ ਤਾਲਾ ਕਹਿ ਦਈਏ, ਦਰਵਾਜ਼ੇ ਨੂੰ ਤਾਲਾ ਲੱਗਿਆ, ਉਹਦੀ ਕੁੰਜੀ, ਉਹਦੀ ਚਾਬੀ, ਉਹਦੀ ਕੀ ਮਹਾਰਾਜ ਦੇ ਹੱਥ ਵਿੱਚ ਹੈ। ਜਦੋਂ ਕਿਸੇ ਨੂੰ ਕੁੰਜੀ ਮਿਲ ਜਾਂਦੀ, ਜਦੋਂ ਕਿਸੇ ਨੂੰ ਚਾਬੀ ਮਿਲ ਜਾਂਦੀ ਹੈ, ਧਿਆਨ ਦੇਣਾ, ਉਹਦੀ ਜ਼ਿੰਮੇਵਾਰੀ ਵੀ ਵਧ ਜਾਂਦੀ ਹੈ ਔਰ ਉਸ ਨੂੰ ਮਾਲਕੀ ਵੀ ਮਿਲ ਜਾਂਦੀ ਹੈ। ਦੂਜੇ ਰੂਪ ਦੇ ਵਿੱਚ ਚਾਬੀ ਮਿਲ ਜਾਏ। ਨਾਮ ਖਜ਼ਾਨਾ, ਗੁਰਬਾਣੀ ਖਜ਼ਾਨਾ। ਗੁਰਬਾਣੀ ਬਹੁਤ ਵੱਡੀ ਬਖਸ਼ਿਸ਼ ਹੈ ਔਰ ਇਹਨੂੰ ਪਾਉਣ ਦੇ ਲਈ, ਪ੍ਰਾਪਤ ਕਰਨ ਦੇ ਲਈ ਸੋ ਗੁਰੂ ਪਾਤਸ਼ਾਹ ਜੀ ਦੇ ਕੋਲ ਕੁੰਜੀ ਹੈ। ਉਹ ਕੁੰਜੀ ਵਿਵੇਕ ਕਹਿ ਸਕਦੇ ਹਾਂ, ਪ੍ਰੇਮ ਕਹਿ ਸਕਦੇ ਹਾਂ, ਗੁਰੂ ਦੇ ਨਾਮ ਦੀ ਪੜ੍ਹਾਈ ਕਹਿ ਸਕਦੇ ਹਾਂ, ਮਹਾਰਾਜ ਦੇ ਚਰਨਾਂ ਨਾਲ ਜੁੜਨਾ ਕਹਿ ਸਕਦੇ ਹਾਂ। ਸਾਰੀਆਂ ਚੀਜ਼ਾਂ ਮਿਲ ਕੇ, ਮਿਲਾ ਕੇ ਫਿਰ ਕੁੰਜੀ ਬਣ ਜਾਂਦੀ ਹੈ ਤੇ ਉਹ ਕੁੰਜੀ ਫਿਰ ਲੱਗ ਜਾਂਦੀ ਹੈ ਤਾਲੇ ਨੂੰ, ਤਾਲਾ ਖੁੱਲ੍ਹ ਜਾਂਦਾ ਤੇ ਫਿਰ ਮਹਿਲ ਦੇ ਦਰਸ਼ਨ ਹੋ ਜਾਂਦੇ ਨੇ, ਦੀਦਾਰ ਹੋ ਜਾਂਦੇ ਨੇ। ਸੋ ਮਹਿੰਗੀ ਚੀਜ਼ ਨੂੰ ਹਮੇਸ਼ਾ ਤਾਲਾ ਹੁੰਦਾ ਹੀ ਹੁੰਦਾ ਤੇ ਉਹਦੀ ਕੁੰਜੀ ਜਿਹੜੀ ਹੈ ਉਹ ਕਿਸੇ ਨਾ ਕਿਸੇ ਦੇ ਕੋਲ ਹੁੰਦੀ ਹੈ। ਸੋ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਗਿਆਨ ਦਾ ਸਾਗਰ ਹਨ ਤੇ ਇਹਨਾਂ ਦੀ ਕੁੰਜੀ ਜਿਹੜੀ ਹੈ ਗੁਰੂ ਸਾਹਿਬ ਦੇ ਕੋਲ ਹੈ ਤੇ ਗੁਰੂ ਸਾਹਿਬ ਕੋਲ ਅਸੀਂ ਲੈਣੀ ਹੈ ਤੇ ਗੁਰੂ ਸਾਹਿਬ ਮਿਹਰ ਕਰਨਗੇ, ਬਖਸ਼ਿਸ਼ ਕਰਨਗੇ। ਜਦੋਂ ਅਸੀਂ ਯੋਗ ਹੋ ਗਏ, ਜਦੋਂ ਅਸੀਂ ਕਾਬਲ ਹੋ ਗਏ ਤੇ ਮਹਾਰਾਜ ਮਿਹਰ ਕਰ ਦੇਣਗੇ। ਕੁੰਜੀ ਥੋੜ੍ਹੋ ਕੱਲੀ ਦੇਣੀ, ਉਹਨੇ ਕਹਿਣਾ ਬਈ ਜੋ ਮਰਜ਼ੀ ਕਰੀ ਜਾ, ਜੋ ਮਰਜ਼ੀ ਤੇਰੀ ਮਰਜ਼ੀ ਹੈ ਬਈ, ਹੁਣ ਤੂੰ ਸਾਂਭ। ਇੱਕ ਦਿਨ ਸੱਸ ਕਹਿ ਦਿੰਦੀ ਹੈ, ਨੂੰਹ ਨੂੰ, ਹੁਣ ਬਸ ਮੈਂ ਬੁੱਢੀ ਹੋ ਗਈ, ਹੁਣ ਮੈਨੂੰ ਨਹੀਂ ਪਤਾ ਲੱਗਦਾ, ਆਹ ਫੜ ਚਾਬੀ, ਹੁਣ ਵਾਧ ਘਾਟ ਜੋ ਵੀ ਹੈ ਤੇਰੀ ਜ਼ਿੰਮੇਵਾਰੀ ਹੈ, ਤੂੰ ਸਾਂਭ। ਤੇ ਜੇ ਤੇ ਉਹ ਸਹੀ ਤਰੀਕੇ ਦੇ ਨਾਲ ਸਾਂਭ ਲਏ ਤੇ ਘਰ ਸਵਰਗ ਤੇ ਤਰੱਕੀ ਹੋ ਜਾਂਦੀ ਹੈ। ਜੇ ਸਾਂਭਿਆ ਨਾ ਜਾਵੇ ਤੇ ਫਿਰ ਘਰ ਵੀ ਖਰਾਬ ਹੋ ਜਾਂਦਾ ਤੇ ਨੁਕਸਾਨ ਵੀ ਹੋ ਜਾਂਦਾ। ਸੋ ਸਾਡੇ ਗੁਰੂ ਦੇ ਕੋਲ ਜਿਹੜੀ ਕੁੰਜੀ ਹੈ, ਇਹਦੇ ਨਾਲ ਨੁਕਸਾਨ ਨਹੀਂ ਹੋਵੇਗਾ। ਕਿਰਪਾ ਕਰੇ ਗੁਰੂ ਸਾਹਿਬ, ਭੈ ਦੇ ਵਿੱਚ ਰਹਿਣਾ, ਮਹਾਰਾਜ ਦੇ ਪ੍ਰੇਮ ਵਿੱਚ ਰਹਿਣਾ ਤੇ ਫਿਰ ਆਪੇ ਹੀ ਵਧਦਾ ਜਾਣਾ, ਮੂਲ ਵਧਦਾ ਜਾਣਾ, ਵਿਆਜ ਵਧਦਾ ਜਾਣਾ, ਕਿਰਪਾ ਹੋ ਜਾਣੀ ਹੈ, ਅੱਗੇ ਤੋਂ ਅੱਗੇ ਹੋਰ ਰੰਗ ਲੱਗੀ ਜਾਣਾ। ਸੋ ਗੁਰੂ ਸਾਹਿਬ ਮਿਹਰ ਕਰਨ। ਆਓ, ਅੱਜ ਜੋ ਆਪਾਂ ਖਿਮਾ ਕਰਨਾ, ਆਸਾ ਦੀ ਵਾਰ ਦਾ 12ਵਾਂ ਛੱਕਾ ਆਰੰਭ ਕੀਤਾ ਸੀ, ਛੱਕੇ ਦੀ ਵਿਚਾਰ ਹੋ ਗਈ ਸੀ, ਸ਼ਲੋਕ ਆਰੰਭ ਹੋਇਆ ਗੁਰੂ ਨਾਨਕ ਪਾਤਸ਼ਾਹ ਦਾ। ਸ਼ਲੋਕ ਮਹੱਲਾ ਪਹਿਲਾ। ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਮਹਾਰਾਜ ਕਹਿੰਦੇ, ਦੁੱਖ ਜਿਹੜਾ ਹੈ, ਇਹ ਦਾਰੂ ਹੈ ਤੇ ਸੁੱਖ ਰੋਗ ਹੈ। ਅਸੀਂ ਕਹਿੰਦੇ ਹਾਂ ਸੁੱਖ ਚੰਗਾ ਹੈ, ਦਾਰੂ ਹੈ, ਦੁੱਖ ਰੋਗ ਹੈ। ਇਹਦਾ ਮਤਲਬ ਕੀ ਹੈ? ਦੁੱਖ ਵਿੱਚ ਸੁੱਖ ਮਨਾਈ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਮਹਾਰਾਜ ਕਹਿੰਦੇ ਬਈ ਦੁੱਖ ਜਦੋਂ ਇਨਸਾਨ ਨੂੰ ਆਉਂਦਾ ਹੈ, ਉਹ ਦੁਖੀ ਕਰਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜਦੋਂ ਖੁਸ਼ੀ ਆਉਂਦੀ ਹੈ, ਉਹ ਮਨੁੱਖ ਨੂੰ ਮਤਲਬ ਸੁੱਖ ਮਹਿਸੂਸ ਹੁੰਦਾ। ਪਰ ਧਿਆਨ ਦੇਣਾ, ਸੁੱਖ ਦੇ ਵਿੱਚ, ਬਹੁਤੇ ਸੁੱਖ ਦੇ ਵਿੱਚ ਬੰਦੇ ਦੇ ਵਿਗੜਨ ਦੇ ਚਾਂਸ ਹੁੰਦੇ ਨੇ।
ਜ਼ਿਆਦੀ ਖੁਸ਼ੀ, ਜ਼ਿਆਦਾ ਪੈਸਾ, ਜ਼ਿਆਦੀ ਆਜ਼ਾਦੀ ਉਹ ਨਿਆਣਿਆਂ ਕੋਲ ਹੋਵੇ, ਔਰਤ ਕੋਲ ਹੋਵੇ, ਮਰਦ ਕੋਲ ਹੋਵੇ, ਨੌਜਵਾਨ ਅਡਲਟ ਕੋਲ ਹੋਵੇ, ਕਿਸੇ ਕੋਲ ਵੀ ਮਤਲਬ ਆਜ਼ਾਦੀ ਰੂਪੀ ਸੁੱਖ, ਪੈਸਾ ਰੂਪੀ ਸੁੱਖ, ਮਤਲਬ ਜਿਹਨੂੰ ਕਹਿੰਦੇ ਵੀ ਖੁੱਲ੍ਹਾ ਹੱਥ, ਤੇ ਫਿਰ ਉਹ ਜਿਹੜਾ ਉਹ ਚੀਜ਼ ਜਿਹੜੀ ਹੈ ਸਾਨੂੰ ਦੁੱਖ ਦੇ ਵਿੱਚ ਲੈ ਕੇ ਜਾ ਸਕਦੀ ਹੈ। ਉਹਦੇ ਵਿੱਚ ਜਿਹੜਾ ਪਰਮਾਤਮਾ, ਨਿਯਮ, ਇਹ ਸਾਰੇ ਕੁਛ ਭੁੱਲ ਜਾਂਦੇ ਨੇ। ਆ ਨੌਜਵਾਨ ਨਹੀਂ ਆ ਮੋਟਰਾਂ ਸਾਈਕਲਾਂ ਚੜ੍ਹਦੇ, ਪਟਾਕੇ ਮਾਰਦੇ ਨੇ ਤੇ ਗੇੜੀਆਂ ਲਾਉਂਦੇ ਨੇ। ਤੇ ਜੇ ਉਹਨਾਂ ਨੇ ਦਿਹਾੜੀ ਕਰਨ, ਦਿਹਾੜੀ, ਭਾਵੇਂ ਉਹਦਾ ਪਾਪਾ 2 ਲੱਖ, 5 ਲੱਖ ਕਮਾਉਂਦਾ, ਉਹਨੂੰ ਕਹਿ ਦਿਹਾੜੀ ਕਰ ਤੇ 500 ਕਮਾ, ਫਿਰ ਮੋਟਰਸਾਈਕਲ ਵਿੱਚ ਤੇਲ ਪਵਾ ਤੇ ਫਿਰ ਘੁੰਮ। ਜੇ ਘੁੰਮ ਗਿਆ ਤੇ ਤਾਂ ਕਿਉਂ? ਆਪਾਂ ਕੈਨੇਡਾ ਸੀ, ਉੱਥੇ ਕਿਸੇ ਦੇ ਕੰਮ ਕਰਦੇ ਸੀ ਲੋਹੇ ਦੀ ਫੈਕਟਰੀ 'ਚ, ਤੇ ਉਹਨਾਂ ਦੀਆਂ ਬੇਟੀਆਂ ਨਾ, ਤੇ ਉਹ ਮੈਂ ਕਿਹਾ ਭਾਜੀ ਬੇਟੀਆਂ ਬਾਰੇ ਗੱਲ ਕੀਤੀ, ਕਹਿੰਦਾ ਵੀ ਉਹ ਸ਼ਾਮ ਨੂੰ ਨਾ ਪੜ੍ਹ ਕੇ ਤੇ 3 ਘੰਟੇ ਪੀਜ਼ੇ 'ਤੇ ਜਾਂਦੀਆਂ ਨੇ। ਮੈਂ ਕਿਹਾ ਤੁਹਾਡਾ ਤੇ ਕੰਮ ਹੀ ਇੰਨਾ ਕਿ ਤੁਹਾਨੂੰ ਕੀ ਬੇਟੀਆਂ ਨੂੰ ਭੇਜਣ ਦੀ ਉੱਥੇ ਜ਼ਰੂਰਤ ਹੈ, ਜੋ ਵਿਚਾਰ ਆਈ ਹੈ, ਤੇ ਤੁਹਾਡੇ ਕੋਲ ਤਾਂ ਕਮੀ ਕੋਈ ਨਹੀਂ। ਉਹ ਕਹਿੰਦੇ ਪੈਸੇ ਦੀ ਗੱਲ ਨਹੀਂ ਹੈਗੀ, ਇਹ ਜਦੋਂ 15 ਰੁਪਈਏ ਘੰਟਾ ਜਾਂ 20 ਰੁਪਈਏ ਘੰਟਾ ਡਾਲਰ ਕਮਾਉਣਗੀਆਂ ਨਾ, ਜਦੋਂ ਉਹ ਫਿਰ ਮਤਲਬ ਉਹ ਆਉਣਗੇ ਤੇ ਜਦੋਂ ਉਹਨਾਂ ਨੂੰ ਖਰਚ ਕਰਨਗੀਆਂ ਜਾਂ ਕਰਨਗੇ, ਇਹਨਾਂ ਨੂੰ ਪਤਾ ਲੱਗੇਗਾ ਵੀ ਪੈਸੇ ਕਮਾਈ ਦੇ ਕਿੱਦਾਂ ਨੇ, ਜ਼ਿੰਮੇਵਾਰੀ ਦਾ ਅਹਿਸਾਸ ਹੋਏਗਾ। ਠੀਕ ਹੈ ਜੀ। ਤੇ ਫਿਰ ਇਹ ਜ਼ਿੰਦਗੀ ਦੇ ਵਿੱਚ ਪੈਸੇ ਦੀ ਦੁਰਵਰਤੋਂ ਨਹੀਂ ਕਰਨਗੇ, ਪੈਸੇ ਦੀ ਕਦਰ ਕਰਨਗੇ, ਇਹ ਸਮੇਂ ਦੀ ਕਦਰ ਕਰਨਗੇ, ਮਿਹਨਤ ਦੀ ਕਦਰ ਕਰਨਗੇ। ਤੇ ਜਿਹਨੂੰ ਸਵੇਰੇ ਹੀ ਉੱਠਦੇ ਨੂੰ ਨਿਆਣੇ ਨੇ ਬੀਬੀ ਨੂੰ ਜ਼ੋਰ ਪਾ ਕੇ ਲੜਾਈ ਕਰਕੇ ਪੈਸੇ ਲੈ ਲੈਣੇ 1000 ਰੁਪਈਆ, ਤੇ ਫਿਰ ਉਹਨੇ ਤੇ ਵਿਗੜਨਾ ਹੀ ਹੈ। ਇਸ ਕਰਕੇ ਸੁੱਖ ਰੋਗ ਬਣ ਜਾਂਦਾ, ਸੁੱਖ ਵਿੱਚ ਸਭ ਕੁਝ ਭੁੱਲ ਜਾਂਦਾ। ਔਰ ਸੁੱਖ ਦੇ ਵਿੱਚ ਧਿਆਨ ਦੇਣਾ, ਵਿਚਾਰ ਆ ਗਈ ਹੈ, ਨਾਲ ਜੁੜ ਜਾਂਦੀਆਂ ਨੇ, ਯਾਦ ਵੀ ਆ ਜਾਂਦੀਆਂ ਨੇ। ਮੈਂ ਆਪਣੀ ਦੁਕਾਨ 'ਤੇ ਬੈਠਾ ਤੇ ਮੇਰੇ ਬਾਪੂ ਬੈਠਾ ਸਾਹਮਣੇ, ਤੇ ਇੱਕ ਮੋਟਰਸਾਈਕਲ ਮੁੰਡੇ ਨੇ ਸਾਹਮਣੇ ਖੜ੍ਹੀ ਕੀਤੀ, ਜ਼ਿਆਦਾ ਹੀ ਮੂਹਰੇ ਖੜ੍ਹੀ ਕਰਤੀ ਦੁਕਾਨ 'ਤੇ। ਮੇਰਾ ਬਾਪੂ ਜੀ ਕਹਿੰਦੇ ਵੀ ਪੁੱਤ ਇਹਨੂੰ ਅੱਗੇ ਪਿੱਛੇ ਕਰ ਲੈ, ਸਾਹਮਣੇ ਮਤਲਬ ਕਿਸੇ ਨੇ ਆਉਣਾ ਹੁੰਦਾ ਦੁਕਾਨ 'ਤੇ। ਉਹ ਪਤਾ ਕੀ ਕਹਿੰਦਾ? ਕਹਿੰਦਾ ਮੈਂ ਕੱਲ੍ਹ ਨੂੰ ਵੀ ਆਉਣਾ, ਇੱਥੇ ਹੀ ਖੜ੍ਹੀ ਕਰੂੰ। ਕਹਿੰਦਾ ਮੈਂ ਕੱਲ੍ਹ ਨੂੰ ਵੀ ਆਉਣਾ। ਇਹ ਪਤਾ ਲੱਗਾ ਵੀ ਵਿਗੜੀ ਔਲਾਦ ਹੈ, ਇਹਦੇ ਮਾਂ ਬਾਪ ਨੇ ਸੰਸਕਾਰ ਨਹੀਂ ਦਿੱਤੇ। ਅਸੀਂ ਕਿਉਂ ਨਹੀਂ ਕਿਸੇ ਨੂੰ ਕਿਹਾ? ਹੋਰ ਕੋਈ ਕਿਸੇ ਨੂੰ, ਤੁਸੀਂ ਬੈਠੇ ਹੋ, ਤੁਸੀਂ ਕਿਸੇ ਨੂੰ ਇੱਦਾਂ ਕਿਉਂ ਨਹੀਂ ਕਿਹਾ? ਜੇ ਉਹਨੇ ਇੱਦਾਂ ਕਿਹਾ ਤੇ ਵਿਗੜਿਆ ਹੋਇਆ, ਉਹਨੂੰ ਆਜ਼ਾਦੀ ਖੁੱਲ੍ਹ ਦਿੱਤੀ ਹੈ। ਠੀਕ ਹੈ ਜੀ। ਤੇ ਆਪਾਂ ਉਹਨੂੰ ਕੁਛ ਨਹੀਂ ਕਿਹਾ, ਕਿ ਠੀਕ ਹੈ ਵੀ ਭਾਈ, ਮੈਂ ਕਿਹਾ ਕੋਈ ਗੱਲ ਨਹੀਂ ਪੁੱਤਰ, ਕਰ ਲਈ ਖੜ੍ਹਾ, ਠੀਕ ਹੈ। ਤੋ ਖੈਰ, ਮਤਲਬ ਕਹਿਣ ਦਾ ਭਾਵ, ਜਦੋਂ ਕਿਸੇ ਨੂੰ ਜ਼ਿਆਦਾ ਸੁੱਖ ਆਜ਼ਾਦੀ ਮਿਲ ਗਈ, ਉਹ ਕੋਈ ਵੀ ਹੋਵੇ, ਉਹਨੇ ਗਲਤ ਕਰਨਾ ਹੀ ਕਰਨਾ, ਨੈਚੁਰਲੀ ਹੋਣਾ ਹੀ ਹੋਣਾ। ਜਿਵੇਂ ਮੈਂ ਪਿਛਲੇ ਦਿਨਾਂ ਵਿੱਚ ਵੀ ਬੇਨਤੀ ਕੀਤੀ ਸੀ, ਹਸਤੀ ਜਿਰ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇ। ਮਨ ਤਨ ਆਗੇ ਰਾਖ ਕੇ ਯੂ ਭੀ ਸੇਵ ਕਰੇ। ਸੜਕਾਂ ਦੇ ਉੱਪਰ ਕਿਉਂ ਕਾਨੂੰਨ ਦੀ ਉਲੰਘਣਾ ਲੋਕ ਕਰਦੇ ਨੇ? ਕਿਉਂਕਿ ਡਰ ਹੀ ਕੋਈ ਨਹੀਂ, ਕੋਈ ਗੱਲ ਨਹੀਂ, ਪਰਵਾਹ ਹੀ ਕੋਈ ਨਹੀਂ। ਕਿਉਂ ਕ੍ਰਾਈਮ ਕਰਦੇ ਨੇ? ਪਰਵਾਹ ਹੀ ਕੋਈ ਨਹੀਂ, ਕਿਉਂਕਿ ਸਾਰਾ ਕੁਝ ਆਸਾਨੀ ਦੇ ਨਾਲ ਮਿਲ ਰਿਹਾ। ਤੇ ਜਿਸ ਨੇ ਵਿਚਾਰੇ ਨੇ ਮਿਹਨਤ ਕਰਕੇ ਦੋ ਵਕਤ ਦੀ ਰੋਟੀ ਕਮਾਉਣੀ ਹੈ, ਉਹਨੂੰ ਤੇ ਟਾਈਮ ਹੀ ਨਹੀਂ ਇੱਦਾਂ ਦੀਆਂ ਗੱਲਾਂ ਵਾਸਤੇ। ਠੀਕ ਹੈ ਜੀ। ਸੋ ਮਹਾਰਾਜ ਦਾ ਬਚਨ ਆਇਆ ਵੀ ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਤੇ ਜਿਹੜਾ ਹੁੰਦਾ ਹੈ ਦੁੱਖ ਹੈ, ਜਦੋਂ ਕੋਈ ਪਰੇਸ਼ਾਨੀ ਹੈ, ਫਿਰ ਜਿਹੜੀ ਜਦੋਂ ਸਾਨੂੰ ਆਉਂਦੀ ਹੈ, ਫਿਰ ਉਹਦੇ ਵਿੱਚ ਰੱਬ ਯਾਦ ਆਉਂਦਾ, ਕਿਉਂਕਿ ਬਾਣੀ ਵਿੱਚ ਲਿਖਿਆ, ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੇ ਨਾਹੀ ਮਰਨ ਵਿਚਾਰਾ। ਖਿਮਾ ਕਰ ਦੇਣਾ, ਗੁੱਸਾ ਨਾ ਕਰਿਓ। ਉੱਦਾਂ ਤਾਂ ਕੋਈ ਨਾਰਮਲ ਚੱਲਦਾ ਹੋਵੇ ਨਾ ਕੰਮ ਕੁੰਮ, ਕੋਈ ਦੇਗ ਕਰਾ ਕੇ ਵੀ ਨਹੀਂ ਖਿਮਾ ਕਰਨਾ ਰਾਜੀ ਵੈਸੇ ਹੀ। ਕੋਈ ਵਿਰਲੇ ਵਿਰਲੇ ਨੇ ਜਿਹੜੇ ਕਰਾਉਂਦੇ ਨੇ, ਮੈਂ ਉਹਨਾਂ ਦੀ ਪ੍ਰਸ਼ੰਸਾ ਕਰਦਾ। ਪਰ ਨਹੀਂ ਤੇ ਕੋਈ ਦੁੱਖ ਆ ਗਿਆ, ਕੋਈ ਦਲਿੱਦਰ ਆ ਗਿਆ, ਕੋਈ ਕੰਮ ਅੜ ਗਿਆ, ਤੇ ਫਿਰ ਬਾਬਾ ਜੀ ਅਰਦਾਸ ਕਰ ਦਿਓ, ਫਿਰ ਹੋਰ ਵੀ ਸੇਵਾ ਖਿਮਾ ਕਰ ਦੇਣਾ। ਫਿਰ ਇਹਨੂੰ ਹੋਰ ਕੁਝ ਕਹਿੰਦੇ ਨੇ, ਜਾਂ ਲੱਭ ਤਾਂ ਨੇਹੋ ਕਿਆ, ਮੈਂ ਕਿਹਾ ਜਾਂ ਲੱਭ ਤਾਂ ਨੇਹੋ ਕਿਆ, ਲੱਭ ਤਾਂ ਕੂੜਾ ਨੇਹੋ, ਕਿਚਰ ਝੱਤ ਲੰਘਾਈਏ ਛੱਪੜ ਟੁੱਟੈ ਮੇਹੋ। ਇਸ ਕਰਕੇ ਮਹਾਰਾਜ ਦਾ ਸ਼ੁਕਰਾਨਾ ਉੱਦਾਂ ਹੀ ਕਰਦੇ ਰਹਿਣਾ ਚਾਹੀਦਾ, ਕਿਸੇ ਚੀਜ਼ ਨੂੰ ਮੁੱਖ ਰੱਖ ਕੇ ਨਹੀਂ। ਧਿਆਨ ਦੇਣਾ, ਮੁੱਖ ਰੱਖ ਕੇ ਨਹੀਂ, ਉੱਦਾਂ ਹੀ ਮਹਾਰਾਜ ਸ਼ੁਕਰ ਹੈ, ਚੱਲਦੇ ਫਿਰਦੇ ਹਾਂ ਸ਼ੁਕਰ ਹੈ, ਇੰਨਾ ਕੁਝ ਦਿੱਤਾ ਸ਼ੁਕਰ ਹੈ। ਜੇ ਹੋਰ ਕੋਈ ਇੱਦਾਂ ਦੀ ਗੱਲ ਕੋਈ ਇੱਦਾਂ ਦੀ ਬਣ ਜਾਏ, ਪਤਾ ਹੀ ਨਹੀਂ ਲੱਗਦਾ ਕਿਹਦਾ ਕੀ ਬਣ ਜਾਂਦਾ। ਮੇਰੇ ਤੇ ਮਿਹਰ ਕਰੀਂ, ਤੇਰਾ ਸ਼ੁਕਰਾਨਾ ਕਰਦੇ ਰਹੀਏ, ਤੇਰੇ ਚਰਨਾਂ ਵਿੱਚ ਆਉਂਦੇ ਰਹੀਏ, ਸੇਵਾ ਸਿਮਰਨ ਕਰਦੇ ਰਹੀਏ, ਐਸੀ ਮਿਹਰ ਕਰੀਂ। ਸੋ ਜਦੋਂ ਕੋਈ ਸਾਨੂੰ ਥੋੜ੍ਹਾ ਜਿਹਾ ਦੁੱਖ ਜਾਂ ਪਰੇਸ਼ਾਨੀ ਆਉਂਦੀ ਹੈ, ਫਿਰ ਪ੍ਰਮਾਤਮਾ ਭਾਵੇਂ ਕਿਸੇ ਤਰੀਕੇ ਨਾਲ ਯਾਦ ਆਵੇ, ਫਿਰ ਬੰਦਾ ਯਾਦ ਕਰਦਾ ਹੈ, ਕਿਉਂਕਿ ਮਹਾਰਾਜ ਜੀ ਕਹਿੰਦੇ, ਲਾਗੂ ਹੋਏ ਦੁਸ਼ਮਨਾਂ ਸਾਖ ਵੀ ਭੱਜ ਖਲੇ, ਸਭੋ ਭੱਜੈ ਆਸਰਾ, ਚੁੱਕੈ ਸਭ ਅਸਰਾਉ, ਚਿੱਤ ਆਵੇ ਉਸ ਪਾਰ ਬ੍ਰਹਮ ਲਗੇ ਨਾ ਤਤੀ ਵਾਉ। ਸੋ ਮਾਲਕ ਯਾਦ ਆਉਂਦਾ। ਜਦੋਂ ਮਾੜੀ ਜਿਹੀ ਕਿਸੇ ਦੀ ਚੋਟ ਲੱਗਦੀ ਹੈ, ਕਹਿੰਦੇ ਹਾਏ ਮਾਂ ਕਹਿੰਦਾ ਨਾ, ਤੇ ਇੱਦਾਂ ਹੀ ਬੰਦਾ ਫਿਰ ਕਈ ਵਾਰ ਕਹਿੰਦਾ ਹਾਏ ਰੱਬਾ ਕਹਿ ਦਿੰਦਾ। ਸੋ ਮਹਾਰਾਜ ਮਿਹਰ ਕਰਨ ਸਾਡੇ ਤੇ, ਸਮਾਂ ਮਹਾਰਾਜ ਜੀ ਵਧੀਆ ਹੀ ਰੱਖਣ, ਖੁਸ਼ੀ ਵਾਲਾ ਹੀ ਰੱਖਣ। ਦੇਖੋ, ਮਹਾਰਾਜ ਤੋਂ ਦੂਰ ਰਹਿਣਾ ਵੀ ਇੱਕ ਦੁੱਖ ਹੈ, ਧਿਆਨ ਦੇਣਾ। ਇੱਕ ਦੁੱਖ ਤੇ ਉਹ ਨਾ ਜਿਹੜੇ ਸੰਸਾਰੀ ਸਾਨੂੰ ਤਨ ਦੇ ਮਨ ਦੇ ਇੱਦਾਂ ਦੇ ਆਉਂਦੇ ਨੇ, ਇੱਕ ਮਹਾਰਾਜ ਤੋਂ ਦੂਰ ਰਹਿਣਾ ਰੱਬ ਦੇ ਪਿਆਰਿਆਂ ਨੂੰ ਇਹ ਵੀ ਦੁੱਖ ਲੱਗਦਾ ਹੈ ਵੀ ਤੇਰੇ ਤੋਂ ਦੂਰ ਕਿਉਂ ਆ। ਇਸ ਕਰਕੇ ਦੁੱਖ ਜਿਹੜਾ ਹੈ ਉਹ ਫਿਰ ਦਾਰੂ ਜਿਹਾ ਬਣਿਆ ਰਹਿੰਦਾ, ਪੋਜ਼ੀਟਿਵਿਟੀ ਜਿਹੀ ਮਨ ਦੇ ਵਿੱਚ ਬਣੀ ਰਹਿੰਦੀ ਹੈ, ਚੰਗੀ ਸੋਚ, ਚੰਗੇ ਵਿਚਾਰ ਚੱਲਦੇ ਰਹਿੰਦੇ ਨੇ ਵੀ ਅਸੀਂ ਮਹਾਰਾਜ ਕੋਲ ਜਾਣਾ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋ ਕਰੀ ਨਾ ਹੋਈ। ਸੋ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਵੀ ਹੇ ਕਰਨਹਾਰ ਕਰਤਾਰ ਪ੍ਰਮਾਤਮਾ, ਸਾਰੇ ਹੀ ਭੇਦਾਂ ਨੂੰ ਉਹ ਸਮਝਦਾ, ਸਭ ਚੀਜ਼ਾਂ ਨੂੰ ਉਹ ਜਾਣਦਾ ਭਈ ਮੇਰੇ ਵਿੱਚ ਕੋਈ ਸਮਰੱਥਾ ਨਹੀਂ, ਮੇਰੇ ਵਿੱਚ ਕੋਈ ਮਤਲਬ ਤਾਕਤ ਨਹੀਂ, ਮੈਂ ਕੋਈ ਦਾਅਵਾ ਕਰਾਂ, ਕੁਝ ਕਰ ਸਕਾਂ। ਜਾਹੋ ਕਰੀ ਨਾ ਹੋਈ, ਸੋ ਮੇਰੇ ਕੋਲ ਕੁਛ ਨਹੀਂ ਹੋ ਸਕਦਾ। ਇਹ ਸਭ ਤੇਰਾ ਹੀ ਕਰਾਇਆ, ਤੂੰ ਹੀ ਕਰਦਾ, ਤੂੰ ਹੀ ਕਰ ਸਕਦਾ, ਮੇਰਾ ਨਹੀਂ। ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਰਹਾਉ। ਵਿਚਾਰ ਕਰੋ, ਮਹਾਰਾਜ ਜੀ ਕਹਿੰਦੇ, ਹੇ ਮੇਰੇ ਕਰਤਾਰ, ਹੇ ਮੇਰੇ ਭਗਵਾਨ, ਹੇ ਮੇਰੇ ਈਸ਼ਵਰ, ਹੇ ਮੇਰੇ ਅੱਲਾ, ਹੇ ਮੇਰੇ ਰੱਬ, ਤੂੰ ਸਾਰੀਆਂ ਜਗ੍ਹਾ ਦੇ ਵਿੱਚ ਵਸਿਆ। ਮੈਂ ਉਸ ਬਲਿਹਾਰੀ ਕੁਦਰਤ ਤੋਂ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਤੇਰਾ ਕੋਈ ਅੰਤ ਨਹੀਂ ਹੈ। ਜਿਸ ਕੁਦਰਤ ਦੇ ਵਿੱਚ ਤੂੰ ਸੁਭਾਇਮਾਨ ਹੈ, ਜਿਸ ਜ਼ਰੇ ਜ਼ਰੇ ਦੇ ਵਿੱਚ ਸੁਭਾਇਮਾਨ ਹੈ, ਉਹਦਾ ਕੋਈ ਅੰਤ ਨਹੀਂ। ਉਹਦੇ ਬਾਰੇ ਕੋਈ ਆਪਾਂ ਵਿਸਥਾਰ ਦੇ ਨਾਲ ਦੱਸ ਹੀ ਨਹੀਂ ਸਕਦੇ। ਖੋਜ ਦੁਨੀਆ ਕਰਦੀ ਹੈ ਪੱਤਿਆਂ ਦੀ, ਪੌਦਿਆਂ ਦੀ, ਜੜ੍ਹਾਂ ਦੀ, ਉਹ ਲਿਮਟ ਹੈ। ਠੀਕ ਹੈ ਜੀ। ਕਈ ਇੱਦਾਂ ਦੇ, ਜਿੰਨੀ ਦੁਨੀਆ ਦੇ ਵਿੱਚ ਬਨਸਪਤੀ ਹੈ, ਜਿੰਨੇ ਸੜਕਾਂ 'ਤੇ ਘਾਹ ਫੂਸ ਬੂਟੇ ਉੱਗੇ ਨੇ, ਸਾਰਿਆਂ ਦੇ ਵਿੱਚ ਗੁਣ ਹੈ, ਸਾਨੂੰ ਨਹੀਂ ਪਤਾ। ਕੋਈ ਵੀ ਦੁਨੀਆ ਦੇ ਵਿੱਚ ਕੋਈ ਵੀ ਇੱਕ ਵੀ ਬੂਟਾ ਬਗੈਰ ਗੁਣ ਤੋਂ ਨਹੀਂ ਹੈ। ਅਸੀਂ ਕਹਿੰਦੇ ਹਾਂ ਪੱਠੇ ਨੇ, ਘਾਹ, ਇਹਨੂੰ ਵੱਢ ਦਿਓ, ਡੰਗਰਾਂ ਨੂੰ ਪਾ ਦਿਓ, ਸਾਨੂੰ ਉਹਦਾ ਨਹੀਂ ਪਤਾ। ਠੀਕ ਹੈ ਜੀ। ਅਤੇ ਸਾਨੂੰ ਇਹ ਪਤਾ ਵੀ ਸਾਗ ਹੁੰਦਾ ਵੀ ਉਹ ਖਾਈਦਾ, ਉਹਦੇ ਵਿੱਚ ਪੌਸ਼ਟਿਕ ਖੁਰਾਕ ਤੱਤ ਹੁੰਦਾ ਵੀ ਉਹ ਇੰਨਾ ਕੁ ਪਤਾ, ਕੁਝ ਚੀਜ਼ਾਂ ਦਾ ਪਤਾ, ਸਬਜ਼ੀਆਂ ਦਾ ਪਤਾ। ਪਰ ਬਨਸਪਤ ਵਿੱਚ, ਜ਼ਰੇ ਜ਼ਰੇ ਦੇ ਵਿੱਚ ਪ੍ਰਮਾਤਮਾ ਦੇ ਗੁਣ ਹਨ, ਪਰ ਸਾਨੂੰ ਨਹੀਂ ਪਤਾ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮਹਿ ਜੋਤ, ਜੋਤ ਮਹਿ ਜਾਤਾ, ਕਲ ਕਲਾ ਭਰਪੂਰ ਰਹਿਆ। ਸਾਰੀ ਸ੍ਰਿਸ਼ਟੀ ਤੇਰਾ ਨੂਰ ਹੈ, ਸਾਰੀ ਸ੍ਰਿਸ਼ਟੀ ਤੇਰਾ ਪ੍ਰਕਾਸ਼ ਹੈ, ਸਾਰੀ ਸ੍ਰਿਸ਼ਟੀ ਤੇਰੀ ਜੋਤ ਹੈ। ਉਹ ਤੂੰ ਸਾਰਿਆਂ ਦੇ ਵਿੱਚ ਇੱਕੋ ਹੀ ਤਰ੍ਹਾਂ ਵਿਆਪਕ ਹੈ, ਦੋ ਰੂਪ ਦੇ ਵਿੱਚ ਨਹੀਂ ਵੀ ਮੇਰੇ ਵਿੱਚ ਰੱਬ ਹੋਰ ਰੂਪ ਦੇ ਵਿੱਚ ਵਰਤ ਰਿਹਾ ਤੇ ਤੁਹਾਡੇ ਵਿੱਚ ਹੋਰ ਰੂਪ ਵਿੱਚ ਵਰਤ ਰਿਹਾ। ਨਹੀਂ, ਇੱਕਾ ਬਾਣੀ, ਇੱਕੋ ਗੁਰ, ਇੱਕੋ ਸ਼ਬਦ ਵਿਚਾਰ, ਇੱਕੋ ਰੂਪ ਦੇ ਵਿੱਚ ਇੱਕ ਹੈ। ਉਹਦੇ ਭਾਵੇਂ ਦੇਖੋ ਦੁਨੀਆ ਦੇ ਵਿੱਚ ਸ਼ਕਲਾਂ ਜਿਹੜੀਆਂ ਅਲੱਗ-ਅਲੱਗ ਬਣ ਗਈਆਂ, ਧਰਮ ਅਲੱਗ-ਅਲੱਗ ਹੋ ਗਏ ਤੇ ਵਰਨ ਅਲੱਗ-ਅਲੱਗ ਹੋ ਗਏ, ਪਰ ਏਕੈ ਰੂਪ ਅਨੂਪ ਸਰੂਪਾ, ਉਹ ਇੱਕੋ ਹੀ ਹੈ। ਅੰਤ ਕੋ ਅਵਰ ਏਕ ਹੈ। ਫਿਰ ਉਹ ਇੱਕ ਓੰਕਾਰ ਤੋਂ ਸ਼ੁਰੂ ਹੋ ਕੇ ਤੇ ਫਿਰ 18, 10, 20 ਤੱਕ, ਉਹ ਇੱਕ ਤੋਂ ਸ਼ੁਰੂ ਹੋ ਕੇ ਇੱਕ ਦੇ ਵਿੱਚ, ਇੱਕ ਨੇ ਇੱਕ ਦੇ ਵਿੱਚ ਹੀ ਸਮਾਉਣਾ ਤੇ ਸਮਾ ਕੇ ਇੱਕ ਬਣਨਾ, ਇੱਕ ਬਣਨਾ। ਇਸ ਕਰਕੇ ਸਾਰੀ ਸ੍ਰਿਸ਼ਟੀ ਦੇ ਵਿੱਚ ਉਹ ਰਮਿਆ ਹੋਇਆ, ਉਹਦਾ ਹੀ ਰੂਪ ਹੈ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ।
ਸਦਾ ਸਥਿਰ ਰਹਿਣ ਵਾਲਾ, ਸਦਾ ਕਾਇਮ ਰਹਿਣ ਵਾਲਾ, ਉਹਦੀਆਂ ਜਿੰਨੀਆਂ ਵਡਿਆਈਆਂ ਕੀਤੀਆਂ ਜਾਣ, ਉਹਦੇ 'ਚ ਗੁਣ ਬਹੁਤ ਨੇ। ਮਹਾਰਾਜ ਜੀ ਕਹਿੰਦੇ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਬਾਹੇ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਸੱਚੀ ਤੇਰੀ ਸਿਫਤ, ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ, ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਤੇਰੀਆਂ ਵਡਿਆਈਆਂ ਬਹੁਤ ਨੇ, ਤੇਰੇ ਗੁਣ ਬਹੁਤੇ, ਮੈਂ ਏਕ ਨਾ ਜਾਣਿਆ। ਸੋ ਜਿੰਨੀਆਂ ਵਡਿਆਈਆਂ ਉਹਦੀਆਂ ਕੀਤੀਆਂ ਜਾਣ, ਜਿਹੜਾ ਕਰੇਗਾ, ਜਿਨ ਕੀਤੀ ਸੋ ਪਾਰ ਪਿਆ। ਜਿਹੜਾ ਕਰੇਗਾ ਵਡਿਆਈਆਂ ਉਹਦੀਆਂ, ਜਿਹੜਾ ਉਹਦੀ ਸਿਫਤ ਕਰੇਗਾ, ਉਹ ਸੰਸਾਰ ਸਾਗਰ ਤੋਂ ਪਾਰ ਹੋ ਜਾਏਗਾ, ਮਤਲਬ ਉਹਦਾ ਭਲਾ ਹੋ ਜਾਏਗਾ। ਉਹ ਜਿੱਥੋਂ ਆਇਆ ਸੀ ਉੱਥੇ ਹੀ ਜਾਏਗਾ, ਹੋਰ ਰਾਹ ਦੇ ਵਿੱਚ ਨਹੀਂ ਰਹੇਗਾ। ਜਿਹਦੇ ਵਿੱਚੋਂ ਆਇਆ ਸੀ ਨਾ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅਸੀਂ ਸਾਰਿਆਂ ਨੇ ਇੱਕ ਦਿਨ ਉਹਦੇ ਵਿੱਚ ਜਾਣਾ ਜਿਹਦੇ ਵਿੱਚੋਂ ਨਿਕਲ ਕੇ ਆਏ ਹਾਂ। ਕਹੋ ਕਬੀਰ ਹਮ ਰਾਮ ਕੀ ਅੰਸ। ਤੇ ਹੁਣ ਸਾਰੇ ਉਹਦੇ ਵਿੱਚ ਨਹੀਂ ਜਾਂਦੇ, ਕਈ ਰਾਹ ਦੇ ਵਿੱਚ ਰਹਿ ਜਾਂਦੇ ਨੇ। ਸਾਰੇ ਅਭੇਦ ਥੋੜ੍ਹੋ ਹੁੰਦੇ ਆ, ਸਾਰੇ ਨਹੀਂ ਹੁੰਦੇ, ਸਮਾਂ ਲੱਗ ਜਾਂਦਾ ਹੈ। ਕਿਉਂਕਿ ਮਹਾਰਾਜ ਨੇ ਕਿਹਾ ਬਈ ਕੂਕਰੈ, ਸੂਕਰੈ, ਗਰਦਪੈ, ਕਾਕਣੈ, ਸਰਪਣੈ, ਤੁਲ ਖਲੈ। ਇਹ ਜਿਹੜੇ ਰਾਹ 'ਚ ਰਹਿ ਜਾਂਦੇ ਨੇ, ਉਹਨਾਂ ਨੂੰ ਚਲੋ ਉੱਧਰ ਭੇਜ ਦਿੱਤਾ ਜਾਂਦਾ ਵੀ ਤੁਹਾਡਾ ਅਜੇ ਉੱਧਰ ਸਮਾਂ। ਠੀਕ ਹੈ ਜੀ, ਤੁਹਾਡੀ ਸੁਰਤੀ ਨਾਲ, ਤੁਹਾਡੀ ਬਿਰਤੀ ਦੇ ਮੁਤਾਬਕ, ਤੁਹਾਡੇ ਕਰਮਾਂ ਦੇ ਮੁਤਾਬਕ ਮੈਂ ਤੁਹਾਨੂੰ ਆਪਣੇ ਵਿੱਚ ਅਭੇਦ ਨਹੀਂ ਕਰ ਸਕਦਾ। ਪੀਲੂ, ਕਾਨ੍ਹਾ, ਛੱਜੂ ਤੇ ਸ਼ਾਹ ਹੁਸੈਨ, ਮਹਾਰਾਜ ਕਹਿੰਦੇ ਤੁਹਾਡੀ ਰਚਨਾ ਨੂੰ ਨਹੀਂ ਅੰਕਿਤ ਕਰ ਸਕਦੇ, ਨਹੀਂ ਯੋਗ ਭਾਈ। ਭਾਵੇਂ ਉਹ ਪਹੁੰਚੇ ਫਕੀਰ ਨੇ, ਦੁਨੀਆ ਉਹਨਾਂ ਨੂੰ ਸਿਜਦੇ ਕਰਦੀ ਹੈ, ਪਰ ਇਹਦੇ ਮਾਲਕ ਨੂੰ ਪਤਾ ਨਾ ਵੀ ਇਹਦੇ ਵਿੱਚ ਐਂਟਰ ਕਿੰਨੇ ਕਰਨਾ, ਮਾਲਕ ਦੇ ਵਿੱਚ ਭੇਦ ਕਿੰਨੇ ਹੋਣਾ, ਮਾਲਕ ਵਿੱਚ ਐਂਟਰ ਕਿੰਨੇ ਹੋਣਾ, ਜਿਹੜੇ ਖਰੇ ਹੋਣਗੇ। ਕਿਉਂਕਿ ਇਹ ਬਾਣੀ ਦੀ ਪੰਕਤੀ, ਖੋਟੇ ਖਰੇ ਪਰਖੀਅਨ ਤਿਤ ਸੱਚੇ ਕੈ ਦਰਬਾਰਾ ਰਾਮ। ਉੱਥੇ ਖਰਿਆਂ ਨੂੰ ਤੇ ਖੋਟਿਆਂ ਨੂੰ ਪਰਖਿਆ ਜਾਣਾ ਹੈ, ਤੇ ਝੁੰਨ ਵੱਖ ਕੱਢੇ ਜਜਮਾਲਿਆ, ਉਹਨਾਂ ਥਾਉ ਨਾ ਪਾਇਨ ਕੂੜਿਆਰ। ਝੂਠਿਆਂ ਨੂੰ ਜਗ੍ਹਾ ਨਹੀਂ ਮਿਲਣੀ, ਨਾ ਇੱਥੇ ਮਿਲਦੀ ਹੈ। ਜੇ ਕਿਸੇ ਦਾ ਝੂਠ, ਧੋਖਾ ਧੜੀ ਜਾਂ ਠੱਗੀ ਬਾਜ਼ ਕੋਈ ਪਤਾ ਚੱਲ ਜਾਏ, ਲੋਕ ਕਹਿੰਦੇ ਨੇ ਇਹਨੂੰ ਨਾ ਲਾਗੇ ਲੱਗਣ ਦਿਓ। ਠੀਕ ਹੈ ਜੀ। ਤੇ ਜੇ ਮਾਲਕ ਨੂੰ ਪਤਾ ਲੱਗ ਜਾਏ ਵੀ ਇਹ ਕੀ ਹੈ, ਤੇ ਫਿਰ ਮਾਲਕ ਆਪਣੇ ਦੇ ਵਿੱਚ ਅਭੇਦ ਹੋਣ ਦੇਵੇਗਾ। ਉਹਨਾਂ ਨੂੰ ਹੀ ਅਭੇਦ ਕਰਦਾ ਜਿਹੜੇ ਨਿਹਕਲੰਕ ਨੇ, ਜਿਨ੍ਹਾਂ ਨੂੰ ਕੋਈ ਦੋਸ਼ ਨਹੀਂ ਹੈ, ਜਿਨ੍ਹਾਂ ਦੇ ਉੱਪਰ ਕੋਈ ਵੀ ਇਲਜ਼ਾਮ ਨਹੀਂ ਹੈ, ਉਹ ਮਾਲਕ ਵਿੱਚ ਜਾਣਗੇ। ਸੋ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜਿਨ ਕੀਤੀ ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਸੋ ਉਹੀ ਪਾਰ ਜਾਣਗੇ ਜਿਹੜੇ ਉਹਦੀ ਸੱਚੀ ਸਿਫਤ ਸਲਾਹ ਕਰਨਗੇ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਮਹਾਰਾਜ ਜੀ ਦੀ ਸਿਫਤ ਸਲਾਹ ਜਿਹੜੀ ਹੈ, ਪਾਤਸ਼ਾਹ ਜੀ ਕਹਿੰਦੇ ਕਰ ਤੇ ਪਰਮਾਤਮਾ ਫਿਰ ਤੇਰੇ ਲਈ ਕੁਝ ਚੰਗਾ ਕਰੇਗਾ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਵੀ ਕਰਨਾ ਸੋ ਕਰ ਰਿਹਾ। ਸੋ ਉਸ ਦੇ ਕੰਮਾਂ ਦੇ ਵਿੱਚ ਕੋਈ ਦਖਲ ਨਹੀਂ ਦੇ ਸਕਦਾ, ਉਹਦੀ ਕੀਤੀ ਨੂੰ ਕੋਈ ਰੋਕ ਨਹੀਂ ਸਕਦਾ, ਉਹਨੇ ਕਰਕੇ ਹੀ ਛੱਡਣਾ। ਜਿਹੜਾ ਉਹਨੇ ਮਿੱਥ ਲਿਆ ਮੇਰੇ ਲਈ, ਜੋ ਮਾਲਕ ਨੇ ਕਿਰਪਾ ਮਿੱਥ ਲਈ ਨਾ, ਉਹਨੇ ਮਿਹਰ ਕਰਕੇ ਛੱਡਣੀ ਹੈ, ਭਾਵੇਂ ਜਿਹੜਾ ਮਰਜ਼ੀ ਕੋਈ ਲੱਤਾਂ ਫਸਾਈ ਜਾਏ। ਥੋੜ੍ਹੀ ਠੇਠ ਪੰਜਾਬੀ ਹੈ, ਖਿਮਾ ਕਰਨਾ। ਜਿੰਨਾ ਮਰਜ਼ੀ ਕੋਈ, ਜੋ ਮਰਜ਼ੀ ਕੋਈ ਲੱਤਾਂ ਖਿੱਚੀ ਜਾਏ, ਲੱਤਾਂ ਫਸਾਈ ਜਾਵੇ, ਮਹਾਰਾਜ ਨੇ ਕਰਕੇ ਹੀ ਰਹਿਣਾ। ਜੇ ਕਿਸੇ ਨੂੰ ਵਡਿਆਈ ਦੇਣੀ ਹੈ, ਦੇ ਕੇ ਰਹਿਣੀ ਹੈ, ਭਾਵੇਂ ਕੋਈ ਨਿੰਦਿਆ ਕਰੇ, ਭਾਵੇਂ ਕੋਈ ਉਹ 'ਤੇ ਇਲਜ਼ਾਮ ਲਾਏ। ਧਿਆਨ ਦੇਣਾ, ਜਦੋਂ ਕਿਸੇ ਦੀ ਚੜ੍ਹਦੀ ਕਲਾ ਹੁੰਦੀ ਹੈ ਨਾ, ਧਿਆਨ ਦੇਣਾ ਬੜਾ ਜ਼ਰੂਰੀ, ਦੁਨੀਆ ਉਸ ਦੀ ਬਦਨਾਮੀ ਸ਼ੁਰੂ ਕਰ ਦਿੰਦੀ ਹੈ, ਉਸ ਦੀ ਨਿੰਦਿਆ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਚੜ੍ਹਦੀ ਕਲਾ ਬਰਦਾਸ਼ਤ ਕਰਨੀ ਹੀ ਸਭ ਤੋਂ ਔਖੀ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਜਿਹੜਾ ਕਰਤਾ ਪੁਰਖ ਹੈ ਨਾ, ਜੋ ਉਹਨੇ ਨਿਸ਼ਚਿਤ ਕਰ ਦਿੱਤਾ, ਜਿਹੜਾ ਮਰਜ਼ੀ ਆ ਜਾਵੇ ਮਾਈ ਦਾ ਲਾਲ, ਜਿਹਨੂੰ ਕਹਿੰਦੇ ਨੇ ਜਾਮ ਗੁਰੂ ਹੋਏ ਵੱਲ, ਲੱਖ ਬਾਹੇਂ ਕਿਆ ਕੀਜੈ। ਕਿੰਨੀ ਫੌਜ ਆ ਗਈ ਸੀ ਚਮਕੌਰ ਦੀ ਗੜ੍ਹੀ ਦੇ ਵਿੱਚ, ਕੱਖ ਨਹੀਂ ਕਰ ਸਕੇ। ਖਿਮਾ ਕਰਨਾ, ਹਰਾਉਣ ਦਾ ਮਤਲਬ ਇਹ ਨਹੀਂ ਵੀ ਇਹ ਕਬਜ਼ਾ ਕਰ ਲਿਆ ਜੀ ਤੇ ਹਰਾ ਦਿੱਤਾ। ਜਦੋਂ ਕੋਈ ਕਿਸੇ ਕੋਲੋਂ ਈਨ ਨਾ ਮਨਵਾ ਸਕੇ, ਜਦੋਂ ਕੋਈ ਕਿਸੇ ਦੇ ਹੈਂਡ ਅਪ ਨਾ ਕਰ ਸਕੇ, ਜੇ ਕੋਈ ਲੜਦਾ ਸ਼ਹੀਦ ਹੋ ਜਾਏ, ਉਹ ਹਾਰਿਆ ਨਹੀਂ ਹੁੰਦਾ, ਉਹ ਜਿੱਤਿਆ ਹੁੰਦਾ। ਭਾਵੇਂ ਅਗਲੇ ਸਭ ਕੁਝ ਬਾਅਦ ਵਿੱਚ ਲੈ ਜਾਣ ਉਹਨਾਂ ਦੇ ਕੋਲੋਂ, ਪਰ ਜਿਹੜਾ ਹੈਂਡ ਅਪ ਨਹੀਂ ਕਰਦਾ, ਸਰੈਂਡਰ ਨਹੀਂ ਕਰਦਾ, ਜੂਝ ਕੇ ਮਰਦਾ, ਅਤ ਹੀ ਰਨ ਮੈਂ ਤਬ ਜੂਝ ਮਰੋ, ਉਹ ਹਾਰਿਆ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਨੇ, ਜੋ ਮਾਲਕ ਨੇ ਆਪਣੇ ਪੁੱਤ ਦੇ ਲਈ ਨਿਸ਼ਚਿਤ ਕਰ ਦਿੱਤਾ ਨਾ, ਪਰਵਾਹ ਨਹੀਂ ਕਰਨੀ, ਹੰਕਾਰ ਨਹੀਂ ਕਰਨਾ। ਜੇ ਮੈਂ ਪਰਵਾਹ ਸ਼ਬਦ ਵਰਤਿਆ ਤੇ ਇਦਾਂ ਨਾ ਮਨ ਵਿੱਚ ਆ ਗਿਆ, ਲੈ ਜੀ ਹੁਣ ਤੇ ਮਹਾਰਾਜ ਨੇ ਕਿਹਾ ਵੀ ਪਰਵਾਹ ਨਹੀਂ ਕਰਨੀ, ਹੰਕਾਰ ਹੀ ਆ ਜਾਵੇ। ਨਹੀਂ ਨਹੀਂ, ਨਿਮਰਤਾ ਵਿੱਚ ਰਹਿ ਕੇ ਕੁਝ ਵੀ ਨਹੀਂ ਹੋਣਾ। ਸੋ ਮਹਾਰਾਜ ਜੀ ਕਹਿੰਦੇ, ਸੱਚ ਦੇ ਰਾਹ ਤੇ ਤੁਰਿਆ ਰਹੋ, ਤੇ ਸੱਚ ਤੇ ਪਹਿਰਾ ਦਿੰਦਾ ਰਹੋ। ਦੁਨੀਆ ਇੱਕ ਦਿਨ, ਇੱਕ ਦਿਨ, ਇੱਕ ਦਿਨ ਜਿਹੜੇ ਝੂਠੇ ਤੇ ਫਰੇਬੀ ਨੇ, ਉਹਨਾਂ ਨੂੰ ਵੀ ਮੰਨਣਾ ਪਏਗਾ ਵੀ ਇਹ ਇਨਸਾਨ ਠੀਕ ਸੀ ਜਾਂ ਠੀਕ ਹੈ। ਸੋ ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਸੋ ਗੁਰੂ ਸਾਹਿਬ ਮਿਹਰ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਜੋ ਬਾਣੀ ਦੇ ਸ਼ਬਦ ਦੀਆਂ ਵਿਚਾਰਾਂ ਆਪ ਜੀ ਨੇ ਸਰਵਣ ਕੀਤੀਆਂ, ਸੋ ਉਹ ਸਾਡੇ ਹਿਰਦੇ ਦੇ ਵਿੱਚ ਮਹਾਰਾਜ ਜੀ ਗਿਆਨ ਵਰਸਾਉਣ ਔਰ ਸਦੀਵੀ ਗਿਆਨ ਸਾਨੂੰ ਬਖਸ਼ਣ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਆਪ ਜੀ ਨੂੰ ਮੈਂ ਬੇਨਤੀ ਕੀਤੀ ਹੈ, ਸਮਾਗਮ ਆ ਰਹੇ ਨੇ, ਸਾਰੇ ਹੀ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸੇ ਲੈਣੇ ਨੇ, ਹਾਜ਼ਰੀ ਭਰਨੀ ਹੈ, ਬਾਣੀ, ਕਥਾ, ਕੀਰਤਨ ਸਰਵਣ ਕਰਨਾ। ਗੁਰੂ ਸਾਹਿਬ ਜੀ ਮਿਹਰ ਕਰਨ, ਸੱਚੇ ਪਾਤਸ਼ਾਹ ਦਇਆ ਕਰਨ। ਤੇ ਜੋ ਸਮਾਗਮ ਹੋਣਗੇ ਉਹਨਾਂ ਦੇ ਸੰਬੰਧ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਕਥਾ ਦੇ ਵਿੱਚ ਸੋ ਉਹ ਵਿਚਾਰ ਕਰਾਂਗੇ, ਜਿਵੇਂ ਗੁਰੂ ਰਾਮਦਾਸ ਮਹਾਰਾਜ ਜੀ ਹੈ ਔਰ ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ ਮਹਾਰਾਜ ਹਨ, ਜਾਂ ਜੋ ਵੀ ਜਿੱਦਾਂ ਦੇ ਵੀ ਦਿਨ ਸਮਾਗਮ ਆਉਣਗੇ, ਜਿਹੜੇ ਗੁਰੂ ਸਾਹਿਬਾਨਾਂ ਦੇ ਭਗਤਾਂ ਦੇ, ਉਹਨਾਂ ਦੇ ਸੰਬੰਧ ਵਿੱਚ ਜ਼ਰੂਰ ਵਿਚਾਰ ਕਰਾਂਗੇ ਸੰਖੇਪ ਦੇ ਵਿੱਚ। ਸੋ ਇੰਨੀ ਸੇਵਾ ਪ੍ਰਵਾਨ ਕਰਨਾ। ਗੁਰਬਾਣੀ ਦਾ ਕਥਾ ਕੀਰਤਨ ਦਾ ਆਪ ਜੀ ਨੇ ਸਤਿਕਾਰ ਕੀਤਾ, ਬੇਅੰਤ ਮਾਇਆ ਭੇਟ ਕੀਤੀ, ਤਿਲ ਤਿਲ ਭੇਟਾ ਕੀਤੀ, ਮਹਾਰਾਜ ਜੀ ਲੇਖੇ ਵਿੱਚ ਲਾਉਣਾ, ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।